ਸਾਨੂੰ ਕੋਈ ਮਹਿਸੂਸ ਪਿਛਲਾ ਕੋਈ ਯਾਦ ਨਹੀਂ ਰਹਿੰਦਾ, ਸਾਨੂੰ ਬਾਬੇ ਦਾ ਸਰੂਪ ਔਰ ਉਹਨਾਂ ਦੀ ਬਾਣੀ ਉਹੀ ਯਾਦ ਰਹਿੰਦੀ ਹੈ 24 ਘੰਟੇ। ਸੱਚੇ ਪਾਤਸ਼ਾਹ ਸਾਨੂੰ ਨਾਮ ਦੀ ਦਾਤ ਬਖਸ਼ੋ ਜੋ ਸਾਡੇ ਅੱਗੇਲੇ ਕਰਮ ਸਿੱਧੇ ਹੋਣ।
ਬਿਲਕੁਲ।
ਪਹਿਲੇ ਕਰਮ ਅਸੀਂ ਭੁਗਤ ਰਹੇ ਹਾਂ ਹੁਣ ਵਾਲੇ, ਤੇ ਹੁਣ ਦੇ ਜਿਹੜੇ ਅਸੀਂ ਕਰਮ ਨੇ ਆਪਣੇ ਹੱਥਾਂ ਨਾਲ ਬੀਜ ਬੀਜਣਾ, ਇਹ ਅਸੀਂ ਗਾਹਾਂ ਨੂੰ ਬੀਜ ਬੀਜਾਂਗੇ।
ਹੂੰ
ਵਾਹਿਗੁਰੂ ਦਾ ਨਾਮ ਜਾਣੇ, ਹੋਰ ਕੁਛ ਨਹੀਂ ਹੈਗਾ ਇੱਥੇ।
ਹੂੰ
ਦੁਨੀਆ ਬਹੁਤ ਭਟਕ ਰਹੀ ਆ, ਪਰ ਉਸ ਦੇ ਨਾਲ ਇਹ ਹੈ ਵੀ ਜਿੰਨਾ ਵੀ ਆਪਾਂ ਨਾਮ ਜਪਾਂਗੇ ਉਨਾ ਹੀ ਅਸੀਂ। ਮੈਂ ਇੰਨੀ ਦੁਖੀ ਹਾਂ, ਅੰਤ ਦੁਖੀ ਹੋ ਕੇ ਮੈਨੂੰ ਵਾਹਿਗੁਰੂ ਦਾ ਉਹ ਸਵਾਸ ਆ, ਉਹ ਵਾਹਿਗੁਰੂ ਨੇ ਦਿੱਤਾ ਹੋਇਆ ਵੀ ਨਾਮ ਜਪ ਤੇਰੇ ਨਾਲ ਨਾਲ ਸਭ ਕੱਟੇ ਜਾਂਦੇ।
ਹੂੰ ਸਾਰੇ ਦੁੱਖ ਕੱਟੇ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਵਾਹਿਗੁਰੂ ਜੀ ਕੀ ਫਤਿਹ। ਸੱਚੇ ਵਾਹਿਗੁਰੂ।
ਮਾਤਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਸਾਨੂੰ ਬਹੁਤ ਵਧੀਆ ਲੱਗਿਆ ਸੀ, ਪਿਛਲੇ ਸਾਲ ਵੀ ਆਉਂਦੇ ਰਹੇ ਆ, ਐਤਕੀ ਫੇਰ ਹੁਣ ਗਰਮੀ 'ਚ ਸ਼ੁਰੂ ਕੀਤਾ। ਸੱਚੇ ਪਾਤਸ਼ਾਹ ਬਾਬਾ ਜੀ ਚੜ੍ਹਦੀਆਂ ਕਲਾਂ ਰੱਖੇ, ਇਸੇ ਤਰ੍ਹਾਂ ਸਭਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ।
ਜਦੋਂ ਇੱਥੇ ਆਉਂਦੇ ਹੋ, chaupehra sahib 'ਚ ਹਾਜ਼ਰੀ ਲਵਾਉਂਦੇ ਹੋ, ਕਿਹੋ ਜਿਹਾ ਲੱਗਦਾ ਹੈ, ਸੰਗਤਾਂ ਨਾਲ ਵਿਚਰਦੇ ਹੋ ਜਦੋਂ?
ਸਾਨੂੰ ਕੋਈ ਮਹਿਸੂਸ ਪਿਛਲਾ ਕੋਈ ਯਾਦ ਨਹੀਂ ਰਹਿੰਦਾ, ਸਾਨੂੰ ਬਾਬੇ ਦਾ ਸਰੂਪ ਔਰ ਉਹਨਾਂ ਦੀ ਬਾਣੀ ਉਹੀ ਯਾਦ ਰਹਿੰਦੀ ਹੈ 24 ਘੰਟੇ।
ਕਹਿੰਦੇ ਬਾਬਾ ਦੀਪ ਸਿੰਘ ਜੀ ਇੰਨੇ ਦਿਆਲੂ ਨੇ ਨਾ ਵੀ ਇਹਨਾਂ ਤੋਂ ਕੁਛ ਵੀ ਆ ਕੇ ਮੰਗੋ ਤਾਂ ਪੂਰਾ ਜ਼ਰੂਰ ਹੁੰਦਾ।
ਹਾਂਜੀ, ਇਹ ਹੁੰਦਾ, ਇਹ ਸਭ ਕੁਝ ਹੁੰਦਾ, ਜੋ ਵੀ ਦਾਤਾਂ ਆਪਾਂ ਮੰਗਾਂਗੇ ਸਭ ਪੂਰੀਆਂ ਹੋਣਗੀਆਂ।
ਹੂੰ ਤੁਸੀਂ ਕੁਛ ਮੰਗਿਆ ਹੋਵੇ?
ਅਸੀਂ ਤਾਂ ਨਾਮ ਦੀ ਦਾਤ ਮੰਗੀ ਆ ਜੀ। ਸੱਚੇ ਪਾਤਸ਼ਾਹ ਸਾਨੂੰ ਨਾਮ ਦੀ ਦਾਤ ਬਖਸ਼ੋ ਜੋ ਸਾਡੇ ਅੱਗੇਲੇ ਕਰਮ ਸਿੱਧੇ ਹੋਣ।
ਬਿਲਕੁਲ।
ਪਹਿਲੇ ਕਰਮ ਅਸੀਂ ਭੁਗਤ ਰਹੇ ਹਾਂ ਹੁਣ ਵਾਲੇ, ਤੇ ਹੁਣ ਦੇ ਜਿਹੜੇ ਅਸੀਂ ਕਰਮ ਨੇ ਆਪਣੇ ਹੱਥਾਂ ਨਾਲ ਬੀਜ ਬੀਜਣਾ, ਇਹ ਅਸੀਂ ਗਾਹਾਂ ਨੂੰ ਬੀਜ ਬੀਜਾਂਗੇ।
ਹੂੰ ਹੁਣ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਦੇ ਜੀਵਨ ਦੇ ਵਿੱਚ ਕਿ ਜਿਹੜੀ ਸਾਰੀ ਸੰਗਤ ਹੈ ਉਹ ਜਿਹੜੀਆਂ ਸੰਸਾਰੀ ਚੀਜ਼ਾਂ ਨੇ ਉਹਨਾਂ ਦੇ ਮਗਰ ਭੱਜਦੀ ਹੈ, ਪੈਸਾ ਹੋ ਗਿਆ, ਦੌਲਤ ਹੋ ਗਈ, ਪਰ ਜੇ ਆਪਾਂ ਅਸਲੀ ਗੱਲ ਕਰੀਏ ਤਾਂ ਸਿਰਫ ਵਾਹਿਗੁਰੂ ਦਾ ਨਾਮ ਹੀ ਜਿਹੜਾ ਨਾਲ ਜਾਣਾ।
ਹਾਂਜੀ ਹਾਂਜੀ ਹਾਂਜੀ। ਨਾ ਇਹ ਨਾਲ ਹੀ ਜਾਣਾ, ਵਾਹਿਗੁਰੂ ਦਾ ਨਾਮ ਜਾਣਾ, ਹੋਰ ਕੁਛ ਨਹੀਂ ਹੈਗਾ ਇੱਥੇ।
ਹੂੰ
ਦੁਨੀਆ ਬਹੁਤ ਭਟਕ ਰਹੀ ਆ, ਪਰ ਉਸ ਦੇ ਨਾਲ ਇਹ ਹੈ ਵੀ ਜਿੰਨਾ ਵੀ ਆਪਾਂ ਨਾਮ ਜਪਾਂਗੇ ਉਨਾ ਹੀ ਅਸੀਂ।
ਕਹਿੰਦੇ ਜੇਕਰ ਆਪਾਂ ਨਾਮ ਵੀ ਸੱਚੇ ਦਿਲੋਂ ਜਪਣਾ ਸ਼ੁਰੂ ਕਰ ਦਈਏ ਨਾ, ਕੰਮ ਆਪਣੇ ਆਪ ਹੀ ਸਿੱਧੇ ਹੋਣੇ ਸ਼ੁਰੂ ਹੋ ਜਾਣ,
ਹੋ ਆਪੇ ਹੁੰਦੇ ਨੇ ਜੀ, ਆਪੇ ਹੁੰਦੇ ਨੇ, ਉਹ ਕਿਸੇ ਦੇ ਕਹੇ ਤੇ ਨਹੀਂ ਹੁੰਦੇ।
ਫਿਰ ਕੋਈ ਅੜਚਨ ਰਹਿੰਦੀ ਨਹੀਂ ਫਿਰ।
ਨਹੀਂ, ਨਹੀਂ ਰਹਿੰਦੀ ਹੈਗੀ, ਬਿਲਕੁਲ ਹੀ ਨਹੀਂ ਰਹਿੰਦੀ।
ਹੂੰ
ਮੈਂ ਇੰਨੀ ਦੁਖੀ ਹਾਂ, ਅੰਤ ਦੁਖੀ ਹੋ ਕੇ ਮੈਨੂੰ ਵਾਹਿਗੁਰੂ ਦਾ ਉਹ ਸਵਾਸ ਆ, ਉਹ ਵਾਹਿਗੁਰੂ ਨੇ ਦਿੱਤਾ ਹੋਇਆ ਵੀ ਨਾਮ ਜਪ ਤੇਰੇ ਨਾਲ ਨਾਲ ਸਭ ਕੱਟੇ ਜਾਂਦੇ।
ਹੂੰ ਸਾਰੇ ਦੁੱਖ ਕੱਟੇ ਜਾਂਦੇ ਨੇ। ਸੰਗਤਾਂ ਨੂੰ ਵੀ ਕਹਿਣਾ ਚਾਹੂੰਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਆ?
ਅਸੀਂ ਤਾਂ ਇਹੀ ਕਹਿੰਦੇ ਸਭ ਸੰਗਤਾਂ ਨੂੰ ਇਹ ਵੀ ਤੁਸੀਂ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਦੇ ਚਰਨਾਂ ਦੇ ਲੜ ਲੱਗੋ ਔਰ ਨਾਮ ਜਪੋ ਔਰ ਲੋਕਾਂ ਨੂੰ ਇਹ ਬਾਣੀ ਦਾ ਨਾਮ ਵੰਡੋ।
ਹੂੰ ਬਿਲਕੁਲ ਜੀ।
ਬਸ ਇਹ ਸਾਡੀ ਤਾਂ ਬੇਨਤੀ ਹੈ ਸਭ ਭੈਣ ਭਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਵਾਹਿਗੁਰੂ ਜੀ ਕੀ ਫਤਿਹ।